ਸਤਿ ਸ੍ਰੀ ਅਕਾਲ ਜੀ ਅੱਜ ਸ੍ਰੀ ਮਾਨਜੋਬ ਹਾਈ ਕੋਰਟ ਵੱਲੋਂ ਜੋ ਵਿਕਰਮ ਮਜੀਠੀਆ ਦੀ ਜਿਹੜੀ ਵੇਲ ਰੱਦ ਕੀਤੀ ਆ ਉਹ ਚ ਕਲੀਅਰ ਕੀਤਾ ਕਿ ਇਹ ਬਾਹਰ ਜਾ ਕੇ ਵੀ ਕਿਉਂਕਿ ਜਿਹੜੇ ਜਿਹੜੇ ਇਲਜ਼ਾਮ ਪੰਜਾਬ ਸਰਕਾਰ ਵੱਲੋਂ ਇਹਨਾਂ ਉੱਤੇ ਲੱਗੇ ਸੀ ਉਹ ਸਾਰੇ ਸੱਚ ਮੰਨਦੇ ਹੋਏ ਪੰਜਾਬ ਹਾਈ ਕੋਰਟ ਨੇ ਇਹਨਾਂ ਦੀ ਬੇਰ ਨੂੰ ਰੱਦ ਕੀਤਾ ਸੋ ਆਮ ਆਦਮੀ ਪਾਰਟੀ ਸਰਕਾਰ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਬਿਚ ਜਿਨ੍ਹਾਂ ਜਿਨ੍ਹਾਂ ਨੇ ਜਵਾਨੀ ਦਾ ਕਹਾਣ ਕੀਤਾ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੇ ਹਜ਼ਾਰਾਂ ਕਰੋੜਾ ਰੁਪਏ ਇਹਨਾਂ ਨੇ ਰਾਤੋ ਰਾਤ ਬਣਾਏ ਸੋ ਉਹਨਾਂ ਤੇ ਜਿਹੜੇ ਇਲਜ਼ਾਮ ਲੱਗੇ ਉਹ ਅੱਜ ਮਾਨਯੋਗ ਸੁਪ ਹਾਈ ਕੋਰਟ ਵੱਲੋਂ ਸੱਚ ਮੰਨਦੇ ਹੋਏ ਇਹਨਾਂ ਦੀ ਬੇਰ ਨੂੰ ਰੱਦ ਕੀਤਾ ਸੋ ਅੱਜ ਅਕਾਲੀ ਦਲ ਨੂੰ ਬਹੁਤ ਵੱਡਾ ਚਟਕਾ ਹੈ ਕੱਲ੍ਹ ਜਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਮੇਨ ਲੀਡਰ ਕਿਹੋ ਜਿਹੇ ਕੰਮ ਕਰਦੇ ਰਹੇ ਨੇ ਤੇ ਅੱਜ ਅਕਾਲੀ ਦਲ ਕਿਹ ਕਿਹੜੇ ਨਾਮ ਦੇ ਉੱਤੇ ਫਿਰ ਦੁਬਾਰਾ ਵੋਟਾਂ ਮੰਗਦੀ ਹੈ ਵੋਟਾਂ ਮੰਗਦੀ ਹੈ ਲੋਕਾਂ ਨੂੰ ਕਹਿੰਦੀ ਹੈ ਅਕਾਲੀ ਦਲ ਆ ਰਹੀ ਹੈ ਕੱਲ੍ਹ ਜਨ ਕਿਸ ਮੂੰਹ ਨਾਲ ਆ ਰਹੀ ਹੈ ਜੀ ਦੱਸੋ ਪਹਿਲਾਂ ਤੇ ਹਜ਼ਾਰਾਂ ਕਰੋੜਾਂ ਰੁਪਏ ਪੰਜਾਬ ਦਾ ਲੁੱਟਿਆ ਹਜ਼ਾਰਾਂ ਨੌਜਵਾਨਾਂ ਦੀ ਜਵਾਨੀ ਖਰਾਬ ਕੀਤੀ ਚਿੱਟੇ ਨੂੰ ਪੰਜਾਬ ਚਵਾੜਿਆ ਪੰਜਾਬ ਨੂੰ ਬਦਨਾਮ ਕੀਤਾ ਤੇ ਕੀ ਅੱਜ ਪੰਜਾਬ ਦੇ ਲੋਕ ਇਹਨਾਂ ਨੂੰ ਮਾਫ ਕਰ ਦੇਣਗੇ ਜਿੱਥੇ ਮਾਨਯੋਗ ਹਾਈ ਕੋਰਟ ਮਾਫੀ ਕਰੀ ਤੇ ਪੰਜਾਬ ਦੇ ਲੋਕ ਕਿੱਥੇ ਮਾਫ ਕਰਨਗੇ ਅਕਾਲੀ ਦਾਨ ਨੂੰ ਸ਼ਰਮਣੀ ਚਾਹੀਦੀ ਹੈ ਵਿਕਰਮ ਜੇਠੀਆ ਜਿਹੜਾ ਹਮੇਸ਼ਾ ਹੀ ਢੇਲ ਚਟਣੇ ਤੇ